MLA ਸਾਹਿਬ, ਯੁੱਧ ਨਸ਼ਿਆਂ ਵਿਰੁੱਧ ਦੂਸਰਾ ਪੜਾਅ ਸ਼ੁਰੂ ਹੋ ਗਿਆ ਆ। ਪਹਿਲੇ ਪੜਾਅ ਵਿੱਚ ਕਿੰਨਾ ਕੁ ਅਸਰ ਵੇਖਣ ਨੂੰ ਮਿਲਿਆ ਤੇ ਹੁਣ ਦੂਸਰੇ ਪੜਾਅ ਦਾ ਕੀ ਤਿਆਰੀ ਹੈ ਪੰਜਾਬ ਸਰਕਾਰ?
ਯੁੱਧ ਨਸ਼ਿਆਂ ਵਿਰੁੱਧ ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਮੈਂ ਇਹ ਦੱਸ ਦੇਣਾ ਚਾਹੁੰਦਾ ਹਾਂ ਕਿ ਪਹਿਲੇ ਪੜਾਅ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਜਿਹੜੀ ਸਫਲਤਾ ਮਿਲੀ ਹੈ, ਜਿਹਦੇ ਤਹਿਤ ਅਸੀਂ ਜਿਹੜੇ ਸਮਗਲਿੰਗ ਕਰਨ ਵਾਲੇ ਸੀ, ਨਸ਼ਾ ਲੈ ਕੇ ਆਉਣ ਵਾਲੇ ਸੀ, ਉਹਨਾਂ ਤੱਕ ਜਿਹੜੇ ਆ ਉਹ ਪਕੜ ਕੀਤੀ ਔਰ ਜੋ ਸਾਡੇ ਨੌਜਵਾਨ ਇਸ ਆਦਤ ਤੋਂ ਮਜਬੂਰ ਹੋ ਗਏ ਸਨ ਨਸ਼ੇ ਦੀ ਤੋਂ, ਉਹਨਾਂ ਨੂੰ ਕੱਢਿਆ ਜਾ ਰਿਹਾ ਹੈ, ਉਹਨਾਂ ਦਾ ਟ੍ਰੀਟਮੈਂਟ ਕਰਵਾਇਆ ਜਾ ਰਿਹਾ ਹੈ। ਔਰ ਇਹਦਾ ਨਤੀਜਾ ਇਹ ਨਿਕਲਿਆ ਕਿ ਹੁਣ ਮੈਂ ਕਈ ਪਿੰਡਾਂ 'ਚ ਜਾਂਦਾ ਹਾਂ ਤੇ ਪਿੰਡ ਵਾਸੀ ਕਹਿੰਦੇ ਆ ਕਿ ਸਾਡੇ ਪਿੰਡ ਦੇ ਵਿੱਚ ਹੁਣ ਨਸ਼ਾ ਜਿਹੜਾ ਆ ਨਹੀਂ ਹੈ। ਅਗਰ ਕੁਝ ਥਾਵਾਂ ਤੇ ਹੈ ਤਾਂ ਉਹਦੀ ਜਿਹੜੀ ਕਾਰਵਾਈ ਉਹ ਚੱਲਦੀ ਪਈ ਆ। ਇਹ ਜਿਹੜਾ ਸੈਕੰਡ ਫੇਜ਼ ਆ ਯੁੱਧ ਨਸ਼ਿਆਂ ਵਿਰੁੱਧ ਦੇ, ਇਹਦੇ ਵਿੱਚ ਅਸੀਂ ਉਹਨੂੰ ਕਵਰ ਕਰਾਂਗੇ ਔਰ ਜਿਹੜੇ ਵੀ ਨਸ਼ੇ ਵਿਕਾਉਂਦੇ ਨੇ ਉਹਨਾਂ ਨੂੰ ਕਾਬੂ ਕਰਕੇ ਜੇਲ੍ਹਾਂ 'ਚ ਸੁੱਟਾਂਗੇ।
ਮੁੱਖ ਮੰਤਰੀ ਵੱਲੋਂ ਪੰਜਾਬ ਪੁਲਿਸ ਨੂੰ ਇੱਕ ਵੱਡੇ ਇਨਾਮ ਅਨਾਉਂਸ ਕੀਤੇ ਗਏ ਆ ਵੀ ਉਹਨਾਂ ਦੀ ਹੌਸਲਾ ਅਫਜ਼ਾਈ, ਉਹਦਾ ਕੀ ਕਹਿਣਾ ਚਾਹੁੰਦੇ?
ਦੇਖੋ, ਪੰਜਾਬ ਪੁਲਿਸ ਇੱਕ ਆਪਣੀ ਜਾਨ ਤੇ ਖੇਡ ਕੇ ਸਮਾਜ ਦੀ ਸੁਰੱਖਿਆ ਕਰਦੀ ਹੈ ਔਰ ਸਾਰੇ ਜਿੰਨੇ, ਚਾਹੇ ਉਹ ਆਰਮੀ 'ਚ ਹੋਣ, ਫੌਜੀ ਜਵਾਨ ਹੋਣ, ਚਾਹੇ ਉਹ ਪੁਲਿਸ ਦੇ ਵਿੱਚ ਹੋਣ ਜਾਂ ਹੋਰ ਕਿਸੇ ਫੀਲਡ ਦੇ ਵਿੱਚ ਜਿਹੜੇ ਕਿ ਕਿਸੇ ਦੀ ਜਾਨ ਬਚਾਉਂਦੇ ਹੋਣ, ਉਹ ਜਵਾਨਾਂ ਦਾ ਦੇਣ ਨਹੀਂ ਕੋਈ ਦੇ ਸਕਦਾ। ਇਸ ਕਰਕੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਜੋ ਵੀ ਕੀਤਾ ਗਿਆ ਹੈ, ਬਹੁਤ ਵੱਡਾ ਸ਼ਲਾਘਾਯੋਗ ਕਦਮ ਹੈ।
ਅੱਜ 10 ਲੱਖ ਬੀਮਾ ਯੋਜਨਾ ਦੀ ਸ਼ੁਰੂਆਤ ਹੋ ਰਹੀ ਹੈ।
ਹਾਂਜੀ, ਸਾਰਿਆਂ ਨੂੰ, ਸੁਣਨ ਵਾਲਿਆਂ ਨੂੰ ਮੈਂ ਇੱਕ ਤਰ੍ਹਾਂ ਦਾ ਕਹਿ ਸਕਦਾ ਹਾਂ ਕਿ ਜਿਹੜੀ ਸਾਡੇ ਉੱਤੇ ਸਭ ਤੋਂ ਵੱਡਾ ਬੋਝ ਹੁੰਦਾ ਹੈ ਕਿ ਪਰਿਵਾਰ ਦੇ ਵਿੱਚ ਕੋਈ ਵੀ ਬਿਮਾਰੀ ਆ ਜਾਏ ਤਾਂ ਉਹਦਾ ਖਰਚਾ ਕਿੱਥੋਂ ਕਰਨਾ ਹੈ, ਉਹਦੀ ਹੁਣ ਚਿੰਤਾ ਜਿਹੜੀ ਉਹ ਖਤਮ ਹੋ ਗਈ ਆ। 10 ਲੱਖ ਰੁਪਏ ਤੱਕ ਜਿਹੜੀ ਯੋਜਨਾ ਆ, ਬੀਮਾ ਯੋਜਨਾ, ਉਹ ਸਰਕਾਰ ਵੱਲੋਂ ਦਿੱਤੀ ਜਾ ਰਹੀ ਆ। ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇਸ ਦੇ ਤਹਿਤ ਜਿਹੜਾ ਕੰਮ ਕੀਤਾ ਜਾ ਰਿਹਾ ਔਰ ਪਿੰਡਾਂ ਦੇ ਵਿੱਚ ਹਰ ਇੱਕ ਦਾ ਜਿਹੜਾ ਹੈ ਉਹ ਬੀਮਾ ਕਰਕੇ ਦਿੱਤਾ ਜਾਏਗਾ, ਤਾਂ ਕਿ ਅਗਰ 10 ਲੱਖ ਰੁਪਏ ਤੱਕ ਦਾ ਇਲਾਜ ਕਰਾ ਵੀ ਲਿਆ ਹੈ ਕਿਸੇ ਵੀ ਹਸਪੀਟਲ ਤੋਂ, ਤਾਂ ਉਹਦਾ ਪੈਸਾ ਜਿਹੜਾ ਆ ਉਹ ਸਰਕਾਰ ਵੱਲੋਂ ਪੇ ਕੀਤਾ ਜਾਏਗਾ।